ਮੁੱਖ ਮੰਤਰੀ ਸਾਹਿਬ ਆਉਂਦੇ ਨੇ, ਬੜੇ ਤੰਜ ਕਰਦੇ ਨੇ, ਕਹਿੰਦੇ ਮੇਰੇ ਕੋਲ ਫਾਈਲਾਂ ਆ ਗਈਆਂ ਇਹਨਾਂ ਦੀਆਂ, ਮੈਂ ਫਾਈਲਾਂ ਖੋਲਾਂਗਾ। ਮੈਂ ਵਿਧਾਨ ਸਭਾ 'ਚ ਵੀ ਦਿਖਾਉਂਦਾ ਸੀ, ਰੰਧਾਵਾ ਸਾਹਿਬ ਮੂੰਹ ਫੇਰ ਕੇ ਬੈਠ ਜਾਂਦੇ ਸੀ।
ਇਹ ਜੀ ਰੰਧਾਵਾ ਸਾਹਿਬ ਨੇ ਮੂੰਹ ਨਹੀਂ ਫੇਰਿਆ, ਉਹਨਾਂ ਦੇ ਜਿਹੜੇ ਕੈਮਰਿਆਂ ਦੇ ਮੂੰਹ ਆ ਉਹ ਸਿਰਫ ਭਗਵੰਤ ਮਾਨ ਜੀ ਦੇ ਉੱਤੇ ਰਹਿੰਦੇ ਆ।
ਹੂੰ
ਅੱਜ ਵੀ ਚੈਲੰਜ ਕਰ ਰਹੇ ਨੇ ਉਹ। ਮੈਨੂੰ ਨਹੀਂ ਲੱਗਦਾ ਵੀ ਇਹਨਾਂ ਫਾਈਲਾਂ ਵਿੱਚ ਕੁਛ ਹੈਗਾ, ਤੇ ਜੇ ਕੁਛ ਹੈ ਸੀ ਤਾਂ ਤਿੰਨ ਸਾਲ ਹੋ ਚੱਲੇ, ਹੁਣ ਤੱਕ ਇਹਨਾਂ ਨੇ ਕੱਢਿਆ ਕਿਉਂ ਨਹੀਂ?
ਹੂੰ
ਇਹਨਾਂ ਨੇ ਪੂਰੀ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ, ਜੇ ਹੁਣ ਵੀ ਕਰ ਲੈਣ।
ਜਿਹੜੇ ਗੁਰਦੀਪ ਰੰਧਾਵਾ, ਕੱਲ੍ਹ ਮੈਂ ਉਹਨਾਂ ਨਾਲ ਬੈਠਾ ਸੀ, ਉਹ ਤਾਂ ਵੱਡੇ ਵੱਡੇ ਇਲਜ਼ਾਮ ਤੁਹਾਡੇ ਤੇ ਲਗਾ ਰਹੇ ਨੇ ਪਰਿਵਾਰ ਤੇ, ਕਹਿੰਦੇ ਕੀਤਾ ਹੀ ਕੁਛ ਨਹੀਂ, ਕਹਿੰਦੇ ਪੰਚਾਇਤਾਂ ਦੇ ਪੈਸੇ ਤੱਕ ਖਾ ਗਏ, ਕੋਰੀਡੋਰ ਦਾ ਪੈਸਾ ਆਇਆ ਸੀ ਉਹ ਵੀ ਖਾ ਗਏ, ਕਹਿੰਦੇ ਕੋਈ ਸਹੂਲਤ ਨਹੀਂ ਹੈਗੀ, ਐਜੂਕੇਸ਼ਨ ਦੀ ਸਹੂਲਤ ਨਹੀਂ ਹੈਗੀ, ਸੜਕਾਂ ਨਹੀਂ ਬਣੀਆਂ, ਉਹ ਸਾਡੀ ਸਰਕਾਰ ਨੇ ਬਣਾਈਆਂ। ਉਹ ਤਾਂ ਕਹਿੰਦੇ ਡੇਰਾ ਬਾਬਾ ਨਾਨਕ ਨੂੰ ਤਾਂ ਇਹ ਆਪਦੀ ਵਿਰਾਸਤ ਸਮਝੀ ਬੈਠੇ ਆ, ਤੁਸੀਂ ਸਲੋਗਨ ਦੇ ਵਿੱਚ ਵੀ ਲਿਖਾਇਆ ਹੈਗਾ।
ਕਿਹੜੀ ਸੜਕ ਦਾ ਗੱਲ ਕਰ ਰਹੇ ਵੀ ਜਿਹੜੀ ਉਹਨਾਂ ਨੇ ਬਣਾਈ ਹੈ? ਕਲਾਨੌਰ ਦੇ ਵਿੱਚ ਜਿਹੜਾ ਹਸਪੀਟਲ ਹੈ, ਇੱਕ ਬੜਾ ਵੱਡਾ ਅਮਾਉਂਟ ਲੈ ਕੇ ਆਏ ਸੀ ਤਾਂ ਹਸਪੀਟਲ ਦੀ ਬਿਲਡਿੰਗ ਤਿਆਰ ਕਰਵਾਈ।
ਹੂੰ
ਔਰ ਇਹਨਾਂ ਕੋਲ ਇੰਨਾ ਵੀ ਟਾਈਮ ਨਹੀਂ ਹੈਗਾ ਮੌਜੂਦਾ ਸਰਕਾਰ ਦੇ ਕੋਲ ਕਿ ਇਹ ਉਹਦੇ ਰਿਬਨ ਵੀ ਆ ਕੇ ਕੱਟ ਜਾਣ। ਐਕਚੁਅਲੀ ਰੰਧਾਵਾ ਸਾਹਿਬ ਨੇ ਪਿੰਡਾਂ 'ਚ ਡਿਵੈਲਪਮੈਂਟ ਹੀ ਇੰਨੀ ਕੁ ਕਰਾਤੀ ਹੈ ਕਿ ਉਹਨਾਂ ਨੂੰ ਕੋਈ ਜਗ੍ਹਾ ਹੀ ਨਹੀਂ ਲੱਭ ਰਹੀ ਵੀ ਅਸੀਂ ਕਿੱਥੇ ਕੀ ਕਰੀਏ।
ਜੇ ਉਹਨੇ ਕੰਮ ਕੀਤੇ ਹੁਣ ਤਾਂ ਲੋਕ ਆਪੇ ਵੋਟਾਂ ਪਾ ਦਿੰਦੇ ਆ। ਅੱਜ ਰੰਧਾਵਾ ਪਰਿਵਾਰ ਲੋਕਾਂ ਨੂੰ ਜਾ ਕੇ ਕਹਿ ਰਿਹਾ ਵੋਟਾਂ ਸਾਨੂੰ ਪਾਓ ਜੀ, ਫਿਰ ਕੀ ਕਿਤੇ ਲੱਗਦਾ ਵੀ ਸਾਥੋਂ ਉਸ ਲੈਵਲ ਦੇ ਉੱਤੇ ਕੰਮ ਨਹੀਂ ਹੋਏ ਜਾਂ ਮੌਕੇ ਨਹੀਂ ਮਿਲੇ ਜਾਂ ਕੀ ਕਾਰਨ ਰਿਹਾ ਅੱਜ ਫੇਰ ਜਾ ਕੇ ਘਰ ਘਰ ਪ੍ਰਚਾਰ ਕਰਨਾ ਪੈ ਰਿਹਾ ਹੈਗਾ? ਪਰਚਿਆਂ ਦਾ ਵੀ ਕਹਿੰਦੇ ਨੇ, ਕਹਿੰਦੇ ਪਰਚੇ ਬੜੇ ਹਲਕੇ ਦੇ ਅੰਦਰ ਕਰਾਏ, ਡਰਾ ਕੇ ਰੱਖਦੇ ਆ ਲੋਕਾਂ ਨੂੰ।
ਲੋਕ ਇਸ ਗੱਲ ਦਾ ਜਵਾਬ ਤੇਈ ਤਰੀਕ ਨੂੰ ਉਹਨਾਂ ਨੂੰ ਦੇਣਗੇ।
ਤੁਹਾਡੇ ਤਾਂ ਚੋਣ ਕੰਪੇਨ ਦੇ ਜਿਹੜੇ ਪੋਸਟਰ ਬਣੇ ਹੋਏ ਆ ਉਹਦੇ ਤੇ ਤੁਹਾਡੀ ਫੋਟੋ ਆ, ਰੰਧਾਵਾ ਸਾਹਿਬ ਦੀ ਫੋਟੋ ਜਾਂ ਤੁਹਾਡੇ ਬੇਟੇ ਦੀ ਫੋਟੋ ਆ, ਉਸ ਨੂੰ ਲੈ ਕੇ ਵੀ ਵਿਰੋਧੀ ਕਹਿੰਦੇ ਕਹਿੰਦੇ ਸੀਨੀਅਰ ਲੀਡਰਸ਼ਿਪ ਦੀ ਰਾਹੁਲ ਗਾਂਧੀ, ਖੜਗੇ ਜੀ, ਰਾਜਾ ਵੜਿੰਗ ਪੰਜਾਬ ਪ੍ਰਧਾਨ ਨੇ, ਕਹਿੰਦੇ ਹੋਰ ਕਿਸੇ ਲੀਡਰ ਦੀ ਇਹਨਾਂ ਨੇ ਫੋਟੋ ਨਹੀਂ ਲਾਈ, ਇਹ ਆਪਣੇ ਆਪ ਨੂੰ ਹੀ ਮੰਨਦੇ ਆ ਸਭ ਤੋਂ ਵੱਡਾ ਮੈਂ ਹੀ ਆ, ਹੋਰ ਕੋਈ ਹੈ ਹੀ ਨਹੀਂ। ਗੁਰਦੀਪ ਰੰਧਾਵਾ ਜੀ ਨੇ ਤਾਂ ਇਹ ਵੀ ਕਹਿਤਾ, ਕਹਿੰਦੇ ਹੰਕਾਰ ਆ, ਹੋਰ ਲੋਕ ਦੇਖ ਲਓ, ਡੇਰਾ ਬਾਬਾ ਨਾਨਕ ਲੋਕ ਜਾਗ ਚੁੱਕੇ ਆ, ਉਹਨਾਂ ਨੂੰ ਪਤਾ ਲੱਗ ਚੁੱਕਿਆ, ਇਹ ਹੰਕਾਰ ਬੋਲਦਾ ਰੰਧਾਵਾ ਸਾਹਿਬ।
ਕਾਂਗਰਸ ਪਾਰਟੀ ਦੀ ਬਦੌਲਤ। ਨਹੀਂ, ਫਿਰ ਇਹ ਹੰਕਾਰ ਤੇ ਇਹਨਾਂ ਨੂੰ ਜਿਹੜੀ ਪਾਰਲੀਮੈਂਟ ਇਲੈਕਸ਼ਨ ਆਈ ਹੈ ਉਹਦਾ ਜੇ ਇਹਨਾਂ ਨੂੰ ਲੱਗਦਾ ਵੀ ਹੰਕਾਰ ਸੀ ਤਾਂ ਉਹਦੇ ਵਿੱਚ ਇਹਨਾਂ ਨੂੰ ਜਵਾਬ ਮਿਲ ਜਾਣਾ ਚਾਹੀਦਾ ਸੀ।
ਤੁਹਾਡੇ ਬਾਈ ਦੇ ਵਿਰੋਧੀ ਰਵੀਕਾਂਤ ਸਿੰਘ ਕਾਹਲੋਂ ਅਕਾਲੀ ਦਲ ਤੋਂ ਚੋਣ ਲੜੀ ਸੀ, ਮਹਿਜ ਕੁਝ ਵੋਟਾਂ ਦੇ ਉੱਤੇ ਰਹਿ ਗਏ ਸੀਗੇ, ਹੁਣ ਉਹ ਬੀਜੇਪੀ ਤੋਂ ਉਮੀਦਵਾਰ ਨੇ। ਉਹਨਾਂ ਨੇ ਵੀ ਕੱਲ੍ਹ ਕਿਹਾ ਕਿ ਕੁਛ ਕੰਮ ਨਹੀਂ ਹੋਇਆਗਾ ਪਿਛਲੀ ਸਰਕਾਰ ਦੇ ਵਿੱਚ, ਮੇਰੇ ਪਿਤਾ ਨੇ ਜੋ ਕੰਮ ਕਰਤੇ ਕਰਤੇ, ਅੱਜ ਡੇਰਾ ਬਾਬਾ ਨਾਨਕ ਨੂੰ ਲੋੜ ਆ, ਅਸੀਂ ਕੇਂਦਰ ਤੋਂ ਸਕੀਮਾਂ ਲੈ ਕੇ ਆਵਾਂਗੇ, ਕੇਂਦਰ ਤੋਂ ਕੰਮ ਕਰਵਾ ਕੇ ਦੇਵਾਂਗੇ। ਤੁਸੀਂ ਉਹਨਾਂ ਦੇ ਨਾਲ ਕਿਵੇਂ ਫਾਈਟ ਮੰਨਦੇ ਹੋ?
ਨਹੀਂ ਜੀ, ਉਹਨਾਂ ਦੇ ਨਾਲ ਕੋਈ ਫਾਈਟ ਨਹੀਂ ਹੈ। ਤੁਹਾਨੂੰ ਪਤਾ ਹੈ ਵੀ ਇਹ ਇੱਕ ਪੰਥਕ ਏਰੀਆ ਰਿਹਾ ਔਰ ਉਹ ਅਲਵਿਦਾ ਕਹਿ ਕੇ ਅਕਾਲੀ ਦਲ ਨੂੰ ਤੇ ਉਹਨਾਂ ਨੇ ਬੀਜੇਪੀ ਦਾ ਪੱਲਾ ਫੜ ਲਿਆ।
ਹੂੰ ਕਿ ਦੋਨਾਂ ਤਿੰਨ ਕੈਂਡੀਡੇਟਾਂ ਨੇ ਕਿਹਾ ਕਿ ਪਰਿਵਾਰਵਾਦ ਆ, ਦੇਖੋ ਇੱਕੋ ਪਰਿਵਾਰ ਦੇ ਵਿੱਚ।
ਹਾਂਜੀ,
ਗੁਰਦੀਪ ਰੰਧਾਵਾ ਤਾਂ ਕਹਿੰਦੇ ਡੇਰਾ ਬਾਬਾ ਨਾਨਕ ਦੇ ਲੋਕ ਐਤਕੀ ਪਰਿਵਾਰਵਾਦ ਨੂੰ ਖਤਮ ਕਰ ਦੇਣ। S M T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ ਭੁੱਲਰ। ਪੰਜਾਬ ਦੇ ਅੰਦਰ ਚਾਹੇ ਮੌਸਮ ਬਦਲਿਆ, ਸਰਦੀ ਆਈ ਆ, ਪਰ ਸਿਆਸਤ ਗਰਮਾਈ ਆ, ਕਿਉਂਕਿ ਚਾਰ ਹਲਕਿਆਂ 'ਚ ਜਿਮਨੀ ਚੋਣਾਂ ਤੇ ਦੋ ਹਲਕਿਆਂ ਦੇ ਅੰਦਰ ਜਿਹੜਾ ਗਰਮੀ ਦਾ ਸਿਆਸਤ ਦਾ ਤਾਪਮਾਨ ਆ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ। ਜਿਉਂ-ਜਿਉਂ ਵੋਟਾਂ ਦੀ ਡੇਟ ਨੇੜੇ ਆ ਰਹੀ ਆ, ਤਾਪਮਾਨ ਆਪਣੀਆਂ ਬੁਲੰਦੀਆਂ ਨੂੰ ਕਹਿ ਦਈਏ ਜਾਂ ਅਸਮਾਨਾਂ ਨੂੰ ਕਹਿ ਦਈਏ ਛੂੰਹਦਾ ਜਾ ਰਿਹਾ। ਮੈਂ ਗੱਲ ਕਰ ਰਿਹਾ ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ ਹਲਕੇ ਦੀ। ਅੱਜ ਅਸੀਂ ਡੇਰਾ ਬਾਬਾ ਨਾਨਕ ਪਹੁੰਚੇ ਹੋਏ ਹਾਂ। ਇਹ ਉਹ ਹਲਕਾ ਜਿਸ ਨੂੰ ਕਾਂਗਰਸ ਦਾ ਜਾਂ ਕਹਿ ਦਈਏ ਸੁਖਜਿੰਦਰ ਸਿੰਘ ਰੰਧਾਵਾ ਪਰਿਵਾਰ ਦਾ ਗੜ੍ਹ ਮੰਨਿਆ ਜਾਂਦਾ, ਕਿਲ੍ਹਾ ਕਿਹਾ ਜਾਂਦਾ। ਲੰਬੇ ਸਮੇਂ ਤੋਂ ਸੁਖਜਿੰਦਰ ਸਿੰਘ ਰੰਧਾਵਾ ਇੱਥੋਂ ਆਪਣੀ ਜਿੱਤ ਕਾਇਮ ਕਰਦੇ ਆਏ ਨੇ, ਚਾਹੇ ਵਿਧਾਨ ਸਭਾ ਦੀਆਂ ਪੌੜੀਆਂ ਹੋਣ, ਚਾਹੇ ਲੋਕ ਸਭਾ ਦੀਆਂ ਪੌੜੀਆਂ ਹੋਣ, ਉਹਨਾਂ ਨੇ ਹਮੇਸ਼ਾ ਹਰ ਇੱਕ ਪੌੜੀ ਜਿਹੜੀ ਚੜ੍ਹੀ ਆ ਤੇ ਆਪਣੀ ਜਿੱਤ ਹਾਸਲ ਕੀਤੀ ਆ। ਅੱਜ ਉਸੇ ਹੀ ਪਰਿਵਾਰ ਦੇ ਅੰਦਰ ਫਿਰ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵਾਰ ਫਿਰ ਜਿਮਨੀ ਚੋਣ ਦੇ ਅੰਦਰ ਭਰੋਸਾ ਜਤਾਇਆ ਗਿਆ। ਉਹਨਾਂ ਦੀ ਹੀ ਧਰਮ ਪਤਨੀ ਜਤਿੰਦਰ ਕੌਰ ਰੰਧਾਵਾ ਨੂੰ ਜਿਹੜਾ ਉਮੀਦਵਾਰ ਐਲਾਨਿਆ। ਡੇਰਾ ਬਾਬਾ ਨਾਨਕ ਤੋਂ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਰਹਿਣਗੇ। ਮੈਮ, S M T V ਤੇ ਬਹੁਤ ਬਹੁਤ ਸਵਾਗਤ।
ਧੰਨਵਾਦ।
ਠੀਕ ਠਾਕ ਹੋ ਜੀ?
ਹਾਂਜੀ, ਬਿਲਕੁਲ।
ਅੱਛਾ, ਪਹਿਲਾਂ ਤਾਂ ਇਹ ਦੱਸੋ, ਤੁਹਾਡਾ ਪਹਿਲੀ ਚੋਣ ਆ, ਵੈਸੇ ਤਾਂ ਤੁਸੀਂ ਰੰਧਾਵਾ ਸਾਹਿਬ ਨਾਲ ਬਹੁਤ ਚੋਣਾਂ ਦੇਖ ਲਈਆਂ, ਪਰ ਇਹ ਤੁਹਾਡੀ ਨਿੱਜੀ ਤੌਰ ਤੇ ਆਪ ਤੁਸੀਂ ਕੈਂਡੀਡੇਟ ਹੋ, ਲੋਕਾਂ 'ਚ ਵਿਚਰ ਰਹੇ ਹੋ, ਕਿਸ ਤਰੀਕੇ ਦਾ ਐਕਸਪੀਰੀਅੰਸ ਹੈ?
ਮੈਨੂੰ ਤਾਂ ਕੋਈ ਫਰਕ ਨਹੀਂ ਲੱਗ ਰਿਹਾ ਜੀ, ਕਿਉਂਕਿ ਆਲਰੇਡੀ ਨਾਈਨਟੀਨ ਨਾਈਨਟੀ ਸੈਵਨ ਤੋਂ ਲੈ ਕੇ ਰੰਧਾਵਾ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੀ ਰਹੀ ਹਾਂ, ਕਨਵੈਸਿੰਗ ਦੇ ਵਿੱਚ ਵੀ ਔਰ ਨਾਲ ਹੀ ਦੁੱਖ ਸੁੱਖ ਦੇ ਵਿੱਚ ਵੀ।
ਹੂੰ
ਇਲਾਕੇ ਦੇ ਵਿੱਚ ਮਾਈਕਰੋ ਲੈਵਲ 'ਤੇ ਮੈਂ ਲੋਕਾਂ ਦੇ ਨਾਲ ਮਿਲਦੀ ਰਹੀ
ਸਾਨੂੰ ਇਹ ਵੀ ਪਤਾ ਲੱਗਿਆ ਕਹਿੰਦੇ ਲੋਕ ਸ਼ਿਕਾਇਤਾਂ ਵੀ ਲੈ ਕੇ ਆ ਜਾਂਦੇ ਸੀ ਤੁਹਾਡੇ ਕੋਲੇ, ਹਨਾ, ਵੀ ਸਾਡੇ ਆਹ ਕੰਮ ਨਹੀਂ ਹੁੰਦੇ, ਰੰਧਾਵਾ ਸਾਹਿਬ ਮਿਲਦੇ ਨੀ ਗੇ।
ਹਾਂ। ਨਹੀਂ, ਮਿਲਦੇ ਮਿਲਣ ਵਾਲੀ ਸ਼ਿਕਾਇਤ ਨਹੀਂ ਹੈ ਜੀ। ਐਕਚੁਅਲੀ ਰੰਧਾਵਾ ਸਾਹਿਬ ਕੋਲ ਟਾਈਮ ਘੱਟ ਹੁੰਦਾ, ਕਈ ਵਾਰ ਸੱਤ ਸੌ ਅੱਠ ਸੌ ਤੱਕ ਵੀ ਇੱਥੇ ਵਰਕਰਸ ਆਏ ਹੁੰਦੇ ਆ, ਕਿਉਂਕਿ ਵਿੱਚੋਂ ਆਉਣਾ ਜਾਣਾ ਘੱਟ ਹੁੰਦਾ ਰਿਹਾ ਉਹਦੀ ਵਜ੍ਹਾ ਦੇ ਨਾਲ।
ਹੂੰ
ਸੋ ਟਾਈਮ ਘੱਟ ਹੋਣ ਕਰਕੇ ਇਹ ਪੂਰੀ ਗੱਲ ਨਹੀਂ ਸੁਣ ਸਕਦੇ, ਕਿਉਂਕਿ ਟਾਈਮ ਸ਼ਾਰਟ ਹੁੰਦਾ, ਤਾਂ ਉਹਦੇ ਲਈ ਇੱਕ ਮਿਡਲਮੈਨ ਦੀ ਲੋੜ ਹੁੰਦੀ ਹੈ ਜੀ, ਜਿਹੜਾ ਬਰੀਫ ਕਰ ਸਕੇ ਅੱਗੇ ਜਾ ਕੇ ਰੰਧਾਵਾ ਸਾਹਿਬ ਨੂੰ।
ਹੂੰ
ਸੋ ਮੈਂ ਉਹ ਰੋਲ ਨਿਭਾਇਆ ਜੀ ਹਮੇਸ਼ਾ ਇੱਥੇ।
ਜੇ ਮੈਂ ਪੁੱਛਾਂ ਤੁਹਾਨੂੰ ਟਾਈਮ ਦੇ ਦਿੰਦੇ ਸੀ ਰੰਧਾਵਾ ਸਾਹਿਬ? ਕਿਉਂਕਿ ਕਿਹਾ ਜਾਂਦਾ ਇੱਕ ਲੀਡਰ ਵਾਸਤੇ ਪਰਿਵਾਰ ਦੇ ਲਈ ਟਾਈਮ ਕੱਢਣਾ ਬਹੁਤ ਔਖਾ ਹੋ ਜਾਂਦਾ, ਰਾਜਨੀਤੀ ਦੇ ਰੁਝੇਵੇਂ ਬਹੁਤ ਹੁੰਦੇ ਨੇ। ਰੰਧਾਵਾ ਸਾਹਿਬ 'ਤੇ ਤਾਂ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਰਹੀਆਂ, ਡਿਪਟੀ ਮੁੱਖ ਮੰਤਰੀ ਤੱਕ ਉਹ ਰਹੇ, ਹੁਣ ਲੋਕ ਸਭਾ ਦੇ ਮੈਂਬਰ ਵੀ ਨੇ, ਵਿਧਾਨ ਸਭਾ ਮੈਂਬਰ ਵੀ ਰਹੇ। ਕੀ ਘਰੇ ਬੱਚਿਆਂ ਨੂੰ ਜਾਂ ਤੁਹਾਨੂੰ ਟਾਈਮ ਮਿਲ ਜਾਂਦਾ ਸੀ ਜੀ?
ਬਿਲਕੁਲ ਜੀ, ਬੱਚੇ ਛੋਟੇ ਸੀ ਜਦੋਂ ਨਾਈਨਟੀ ਸੈਵਨ ਤੱਕ, ਤੇ ਬੜਾ ਵਧੀਆ ਟਾਈਮ ਮਿਲਦਾ ਰਿਹਾ ਬੱਚਿਆਂ ਨੂੰ।
ਹੂੰ
ਅਤੇ ਵੈਸੇ ਵੀ ਇਹ ਤਾਂ ਹੈ ਨਹੀਂ ਵੀ ਟਵੰਟੀ ਫੋਰ ਸੈਵਨ ਇੱਥੇ ਰਹਿਣਾ, ਵਿੱਚੋਂ ਬੱਚਿਆਂ ਕੋਲ ਵੀ ਚਲੇ ਜਾਂਦੇ ਸੀ।
ਹੂੰ
ਸਕੂਲ ਗੋਇੰਗ ਸੀਗੇ ਅਤੇ ਜਦੋਂ ਵੀਕਐਂਡਸ ਹੁੰਦਾ ਕਈ ਵਾਰ ਬੱਚੇ ਵੀ ਇੱਥੇ ਆ ਜਾਂਦੇ ਸੀ।
ਤੁਸੀਂ ਅੱਜ ਹਲਕੇ 'ਚ ਜਾ ਰਹੇ ਹੋ, ਤੁਹਾਨੂੰ ਉਸ ਤਰੀਕੇ ਦਾ ਹੀ ਪਿਆਰ ਲੋਕ ਕਰਦੇ ਹੋਣਗੇ, ਕਿਉਂਕਿ ਧਰਮ ਪਤਨੀ ਹੋ ਤੇ ਪਤਨੀ ਦਾ ਜਿਹੜਾ ਦਰਜਾ ਉਹ ਬਹੁਤ ਉੱਚਾ ਸਾਡੇ ਮੰਨਿਆ ਜਾਂਦਾ ਨਾ, ਖਾਸ ਤੌਰ ਦੇ ਉੱਤੇ ਔਰਤ ਦਾ। ਲੋਕ ਕੀ ਕਹਿੰਦੇ ਨੇ, ਕਿਹੜੇ ਕੰਮ ਨੇ ਹਜੇ ਵੀ ਡੇਰਾ ਬਾਬਾ ਨਾਨਕ ਦੇ ਜਿਹੜੇ ਪੈਂਡਿੰਗ ਨੇ, ਜਿਹੜੇ ਤੁਹਾਨੂੰ ਲੱਗਦਾ ਕਿ ਜੇਕਰ ਤੁਹਾਨੂੰ ਲੋਕ ਮੌਕਾ ਦਿੰਦੇ ਆ ਤਾਂ ਤੁਸੀਂ ਉਹ ਕੰਮ ਪਹਿਲ ਦੇ ਆਧਾਰ ਤੇ ਕਰਾਓਗੇ?
ਇਸ ਵਾਰ ਤਾਂ ਦੇਖੋ ਮੌਜੂਦਾ ਸਰਕਾਰ ਜਿਹੜੀ ਹੈਗੀ ਹੈ ਇਹ ਤਾਂ ਉਹਨਾਂ 'ਤੇ ਡਿਪੈਂਡ ਕਰਦਾ ਵੀ, ਕਿਉਂਕਿ ਅਜੇ ਤੱਕ ਪੌਣੇ ਤਿੰਨ ਸਾਲ ਆਲਮੋਸਟ ਤਿੰਨ ਹੀ ਹੋਣ ਵਾਲੇ ਨੇ ਜੀ।
ਹੂੰ
ਉਹ ਸਮੇਂ ਇੰਨੇ ਸਮੇਂ ਦੇ ਵਿੱਚ ਉਹਨਾਂ ਨੇ ਪਿੰਡਾਂ ਦੇ ਵਿੱਚ ਇੱਕ ਇੱਟ ਵੀ ਨਹੀਂ ਲਗਵਾਈ। ਐਕਚੁਅਲੀ ਰੰਧਾਵਾ ਸਾਹਿਬ ਨੇ ਪਿੰਡਾਂ 'ਚ ਡਿਵੈਲਪਮੈਂਟ ਹੀ ਇੰਨੀ ਕੁ ਕਰਾ ਤੀ ਹੈ ਕਿ ਉਹਨਾਂ ਨੂੰ ਕੋਈ ਜਗ੍ਹਾ ਹੀ ਨਹੀਂ ਲੱਭ ਰਹੀ ਵੀ ਅਸੀਂ ਕਿੱਥੇ ਕੀ ਕਰੀਏ, ਅਤੇ ਜਿਹੜੇ ਕਰਨ ਵਾਲੇ ਕੰਮ ਨੇ ਉਹ ਹੋ ਨਹੀਂ ਰਹੇ ਜੀ ਉਹਨਾਂ ਕੋਲੋਂ, ਜਾਂ ਉਹਨਾਂ ਦਾ ਧਿਆਨ ਨਹੀਂ ਹੈ ਜਾਂ ਕਿਸ ਤਰ੍ਹਾਂ ਕਰਕੇ, I don't know.
ਹੂੰ
ਪਰ ਇਹ ਹੈ ਵੀ ਹੁਣ ਜਿੱਦਾਂ ਰੰਧਾਵਾ ਸਾਹਿਬ ਨੇ ਕਲਾਨੌਰ ਦੇ ਵਿੱਚ ਜਿਹੜਾ ਹੋਸਪਿਟਲ ਹੈ, ਇੱਕ ਬੜਾ ਵੱਡਾ ਅਮਾਊਂਟ ਲੈ ਕੇ ਆਏ ਸੀ ਤਾਂ ਹੋਸਪਿਟਲ ਦੀ ਬਿਲਡਿੰਗ ਤਿਆਰ ਕਰਵਾਈ, ਔਰ ਇਹਨਾਂ ਕੋਲ ਇੰਨਾ ਵੀ ਟਾਈਮ ਨਹੀਂ ਹੈਗਾ ਮੌਜੂਦਾ ਸਰਕਾਰ ਦੇ ਕੋਲ ਕਿ ਇਹ ਉਹਦੇ ਰਿਬਨ ਵੀ ਆ ਕੇ ਕੱਟ ਜਾਣ।
ਹੂੰ
ਔਰ ਜੋ ਪਿਛਲੇ ਸਮੇਂ ਦੇ ਵਿੱਚ ਹੋਸਪਿਟਲ, ਸਿਵਲ ਹੋਸਪਿਟਲ ਕਲਾਨੌਰ ਦਾ ਜਿਹੜਾ, ਉਹਦੇ ਵਿੱਚ ਅੱਠ ਤੋਂ ਨੌ ਡਾਕਟਰ ਹੁੰਦੇ ਸੀ।
ਹੂੰ
ਇਸ ਟਾਈਮ ਵੀ ਅਜੇ ਪਰਸੋਂ ਦੀ ਪਰਸੋਂ ਚੌਥ ਦੀ ਗੱਲ ਹੈ, ਇੱਕ ਡਿਲੀਵਰੀ ਕੇਸ ਸੀਗਾ ਅਤੇ ਉੱਥੇ ਅਵੇਲੇਬਲ ਨਹੀਂ ਸੀ ਕੋਈ ਵੀ ਡਾਕਟਰ।
ਹੂੰ
ਉਹਨਾਂ ਨੂੰ ਫਿਰ ਗੁਰਦਾਸਪੁਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਕੋਈ ਪ੍ਰਾਈਵੇਟ ਹੋਸਪਿਟਲ ਉੱਥੇ ਲੈ ਜਾਓ।
ਹੂੰ ਇਹ ਹੁਣ ਹੋਇਆ ਜੀ, ਤਿੰਨ ਸਾਲਾਂ 'ਚ ਹੋਇਆ ਸਰਕਾਰ 'ਚ ਜਾਂ ਇਹ ਪਹਿਲਾਂ ਤੋਂ ਚੱਲਦਾ ਰਿਹਾ?
ਤਾਂ ਇਹ ਹਾਲਾਤ ਨੇ ਜੀ ਇਹਨਾਂ ਕੋਲ। ਤਾਂ
ਕਿ ਤੁਹਾਡੇ ਸਮੇਂ ਠੀਕ ਸੀਗਾ ਜਦੋਂ ਪਿਛਲੇ ਕਾਂਗਰਸ ਦੀ ਸਰਕਾਰ ਰਹੀ ਆ ਪੰਜ ਸਾਲ, ਉਦੋਂ ਹਸਪਤਾਲ ਦੇ ਵਿੱਚ ਡਾਕਟਰ ਮੌਜੂਦ ਹੁੰਦੇ ਸੀ?
ਬਿਲਕੁਲ ਜੀ ਬਿਲਕੁਲ, ਮੈਂ ਆਪ ਜਾਂਦੀ ਰਹੀ ਹਾਂ।
ਹੂੰ
ਮੈਂ ਔਰ ਰੰਧਾਵਾ ਸਾਹਿਬ ਕਈ ਵਾਰ ਅਸੀਂ ਸ਼ਾਮ ਨੂੰ ਵੀ ਚਲੇ ਜਾਂਦੇ, ਸਮ ਟਾਈਮ ਰੰਧਾਵਾ ਸਾਹਿਬ ਲੇਟ ਨਾਈਟ ਵੀ ਚੱਕਰ ਮਾਰਦੇ ਰਹੇ ਨੇ ਜੀ, ਉੱਥੇ ਚੈੱਕ ਕਰਦੇ ਰਹੇ ਨੇ।
ਹੂੰ ਪਰ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਗੁਰਦੀਪ ਰੰਧਾਵਾ, ਕੱਲ੍ਹ ਮੈਂ ਉਹਨਾਂ ਨਾਲ ਬੈਠਾ ਸੀ, ਉਹ ਤਾਂ ਵੱਡੇ ਵੱਡੇ ਇਲਜ਼ਾਮ ਤੁਹਾਡੇ ਤੇ ਲਗਾ ਰਹੇ ਨੇ ਪਰਿਵਾਰ ਤੇ, ਕਹਿੰਦੇ ਕੀਤਾ ਹੀ ਕੁਛ ਨਹੀਂ, ਕਹਿੰਦੇ ਪੰਚਾਇਤਾਂ ਦੇ ਪੈਸੇ ਤੱਕ ਖਾ ਗਏ, ਕੋਰੀਡੋਰ ਦਾ ਪੈਸਾ ਆਇਆ ਸੀ ਉਹ ਵੀ ਖਾ ਗਏ, ਕਹਿੰਦੇ ਕੋਈ ਸਹੂਲਤ ਨਹੀਂ ਹੈਗੀ, ਐਜੂਕੇਸ਼ਨ ਦੀ ਸਹੂਲਤ ਨਹੀਂ ਹੈਗੀ, ਸੜਕਾਂ ਨਹੀਂ ਬਣੀਆਂ, ਉਹ ਸਾਡੀ ਸਰਕਾਰ ਨੇ ਬਣਾਈਆਂ। ਉਹ ਤਾਂ ਕਹਿੰਦੇ ਡੇਰਾ ਬਾਬਾ ਨਾਨਕ ਨੂੰ ਤਾਂ ਇਹ ਆਪਦੀ ਵਿਰਾਸਤ ਸਮਝੀ ਬੈਠੇ ਆ, ਤੁਸੀਂ ਸਲੋਗਨ ਦੇ ਵਿੱਚ ਵੀ ਲਿਖਾਇਆ ਹੈਗਾ।
ਨਹੀਂ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਇਹੀ ਪੁੱਛਣਾ ਚਾਹੁੰਦੀ ਹਾਂ ਵੀ ਕਿਹੜੀ ਸੜਕ ਦਾ ਗੱਲ ਕਰ ਰਹੇ ਵੀ ਜਿਹੜੀ ਉਹਨਾਂ ਨੇ ਬਣਾਈ ਹੈ।
ਹੂੰ
ਬਾਕੀ ਕਿਉਂਕਿ ਪਿੰਡਾਂ ਦੇ ਵਿੱਚ ਹੁਣ ਚੌਧਰੀ ਸਾਹਿਬ ਆਏ ਸੀ ਦੀਨਾ ਨਗਰ ਤੋਂ, ਮੈਡਮ ਅਰੁਣਾ ਚੌਧਰੀ ਦੇ ਹਸਬੈਂਡ, ਅਤੇ ਉਹ ਇੱਥੇ ਵਿਚਰ ਰਹੇ ਨੇ। ਈਵਨ ਉਹ ਇੱਕ ਰੁਡਿਆਣਾ ਪਿੰਡ 'ਚ ਮੈਂ ਗਈ ਸੀ, ਉੱਥੇ ਜਾ ਕੇ ਉਹਨਾਂ ਨੇ ਸਟੇਜ 'ਤੇ ਗੱਲ ਕੀਤੀ, ਕਹਿੰਦੇ ਜੀ ਜੋ ਡਿਵੈਲਪਮੈਂਟ ਇਸ ਹਲਕੇ ਦੇ ਵਿੱਚ ਹੋਈ ਹੈ, ਈਵਨ ਸੜਕਾਂ, ਗਲੀਆਂ ਨਾਲੀਆਂ, ਪਿੰਡਾਂ ਦੇ ਜੋ ਵੀ ਕੰਮ ਹੈਗੇ ਆ, ਅਤੇ ਉਹ ਜਿੰਨੇ ਤੁਹਾਡੇ ਕੋਲ ਗ੍ਰਾਂਟ ਆਈ ਹੈ ਤੁਹਾਡੇ ਕੰਮ ਹੋਏ ਨੇ।
ਹੂੰ
ਕਹਿੰਦੇ ਮੈਂ ਸਾਡੇ ਤਾਂ ਉਹਦੇ ਨਾਲੋਂ ਚੌਥਾ ਹਿੱਸਾ ਵੀ ਨਹੀਂ ਹੋਏ ਹੈਗੇ।
ਹੂੰ ਮੈਮ ਇੱਕ ਗੱਲ ਹੋਰ ਕਹੀ ਜਾਂਦੀ, ਕਹਿੰਦੇ ਜਦੋਂ ਲੰਬਾ ਸਮਾਂ ਕੋਈ ਪਰਿਵਾਰ ਸੱਤਾ ਤੇ ਰਹਿ ਜੇ, ਕੁਰਸੀ ਤੇ ਰਹਿ ਜੇ, ਤਾਂ ਮੈਨੂੰ ਕਹਿੰਦੇ ਉਹਨੂੰ ਲੱਗਦਾ ਨਹੀਂ ਵੀ ਵੋਟਾਂ ਮੰਗਣ ਜਾਣਾ ਪੈਣਾ, ਜੇ ਉਹਨੇ ਕੰਮ ਕੀਤੇ ਹੋਣ ਤਾਂ ਲੋਕ ਆਪੇ ਵੋਟਾਂ ਪਾ ਦਿੰਦੇ ਆ। ਅੱਜ ਰੰਧਾਵਾ ਪਰਿਵਾਰ ਲੋਕਾਂ ਨੂੰ ਜਾ ਕੇ ਕਹਿ ਰਿਹਾ ਵੋਟਾਂ ਸਾਨੂੰ ਪਾਓ ਜੀ, ਫਿਰ ਕੀ ਕਿਤੇ ਲੱਗਦਾ ਵੀ ਸਾਥੋਂ ਉਸ ਲੈਵਲ ਦੇ ਉੱਤੇ ਕੰਮ ਨਹੀਂ ਹੋਏ ਜਾਂ ਮੌਕੇ ਨਹੀਂ ਮਿਲੇ ਜਾਂ ਕੀ ਕਾਰਨ ਰਿਹਾ ਅੱਜ ਫੇਰ ਜਾ ਕੇ ਘਰ ਘਰ ਪ੍ਰਚਾਰ ਕਰਨਾ ਪੈ ਰਿਹਾ ਹੈਗਾ?
ਵੀ ਜੀ ਦੇਖੋ, ਜਿਹਦੇ ਘਰ ਵਿਆਹ ਹੋਵੇ ਨਾ ਜਾਂ ਅਖੰਡ ਪਾਠ ਦਾ ਭੋਗ ਹੋਵੇ ਤੇ ਆਪਾਂ ਸੱਦਾ ਦੇਈਦਾ ਨਾ, ਤਾਂ ਸਾਡਾ ਇਹ ਫਰਜ਼ ਬਣਦਾ ਵੀ ਅਸੀਂ ਜਾ ਕੇ ਉਹਨਾਂ ਪਰਿਵਾਰਾਂ ਦੇ ਨਾਲ ਸੰਪਰਕ ਕਰੀਏ।
ਹੂੰ ਜੀ ਹੂੰ
ਜੇ ਕਿਸੇ ਨੂੰ ਸੱਦਾ ਨਾ ਮਿਲੇ ਤਾਂ ਨੈਚੁਰਲ ਹੈ, ਤੁਸੀਂ ਵੀ ਜਾਣਦੇ ਹੋ ਕਿ ਉਹ ਉਹ ਕਹੇਗਾ ਜੀ ਮੈਨੂੰ ਤਾਂ ਮੌਕਾ ਹੀ ਨਹੀਂ ਮਿਲਿਆ, ਮੈਨੂੰ ਸੱਦਾ ਹੀ ਨਹੀਂ ਆਇਆ, ਮੇਰੇ ਘਰ ਗੁਆਂਢੀ ਦੇ ਘਰ ਆਇਆ, ਮੇਰੇ ਘਰ ਨਹੀਂ ਆਇਆ, ਤਾਂ ਮੈਂ ਕਿੱਦਾਂ ਜਾ ਸਕਦਾ।
ਹੂੰ
ਭਾਵੇਂ ਸਾਡਾ ਇਹ ਪਰਿਵਾਰ ਹੈ, ਪਰ ਫਿਰ ਵੀ ਇੱਜ਼ਤ ਮਾਣ ਅਸੀਂ ਉਹਨਾਂ ਦਾ ਵੀ ਕਰਦੇ ਹਾਂ, ਉਹ ਵੀ ਸਾਡਾ ਕਰਦੇ ਨੇ, ਪਰ ਇਹ ਇੱਕ ਹੁੰਦਾ ਜੀ, ਇੱਕ ਸਿਸਟਮ ਹੈ ਜਿਹਦੇ ਵਿੱਚ ਆਪਾਂ ਨੂੰ ਥੋੜ੍ਹੀ ਫੋਰਮੈਲਿਟੀ ਜ਼ਰੂਰੀ ਵੀ ਹੁੰਦੀ ਹੈ।
ਹੂੰ ਮੁੱਖ ਮੰਤਰੀ ਸਾਹਿਬ ਆਉਂਦੇ ਨੇ, ਬੜੇ ਤੰਜ ਕਰਦੇ ਨੇ, ਕਹਿੰਦੇ ਮੇਰੇ ਕੋਲ ਫਾਈਲਾਂ ਆ ਗਈਆਂ ਇਹਨਾਂ ਦੀਆਂ, ਮੈਂ ਫਾਈਲਾਂ ਖੋਲਾਂਗਾ। ਮੈਂ ਵਿਧਾਨ ਸਭਾ 'ਚ ਵੀ ਦਿਖਾ ਹੁੰਦਾ ਸੀ, ਰੰਧਾਵਾ ਸਾਹਿਬ ਮੂੰਹ ਫੇਰ ਕੇ ਬੈਠ ਜਾਂਦੇ ਸੀ। ਗੋਲਡਨ ਗੇਟ ਅੰਮ੍ਰਿਤਸਰ ਦਾ ਗੱਲ ਹੁੰਦੀ ਆ, ਅਬੁਲ ਖੁਰਾਣਾ ਦੀ ਫਾਈਲ ਦੀ ਗੱਲ ਹੁੰਦੀ ਆ, ਤੁਹਾਡਾ ਉਹਦੇ ਉੱਤੇ ਕੀ ਸਪਸ਼ਟੀਕਰਨ ਆ?
ਇਹ ਜੀ ਰੰਧਾਵਾ ਸਾਹਿਬ ਨੇ ਮੂੰਹ ਨਹੀਂ ਫੇਰਿਆ, ਉਹਨਾਂ ਦੇ ਜਿਹੜੇ ਕੈਮਰਿਆਂ ਦੇ ਮੂੰਹ ਆ ਉਹ ਸਿਰਫ ਭਗਵੰਤ ਮਾਨ ਜੀ ਦੇ ਉੱਤੇ ਰਹਿੰਦੇ ਆ।
ਹੂੰ
ਉਹਨਾਂ ਨੂੰ ਇਸ ਕਰਕੇ ਲੱਗਦਾ ਕਿ ਮੈਂ ਲੋਕਾਂ ਨੂੰ ਇਹ ਦਿਖਾ ਰਿਹਾ ਕਿ ਰੰਧਾਵਾ ਸਾਹਿਬ ਨੇ ਮੂੰਹ ਫੇਰਿਆ। ਜੇ ਕਿਤੇ ਕੈਮਰੇ ਉਸ ਪਾਸੇ ਵੀ ਹੁੰਦੇ ਵਿਰੋਧੀ ਧਿਰ ਵੱਲ, ਤੇ ਉਹ ਸਾਰਾ ਪਤਾ ਲੱਗ ਜਾਣਾ ਸੀ। ਰੰਧਾਵਾ ਸਾਹਿਬ ਤਾਂ ਜੀ ਬਾਂਹ ਕੱਢ ਕੇ ਗੱਲ ਕਰਦੇ ਆ, ਤੇ ਅੱਜ ਵੀ ਚੈਲੰਜ ਕਰ ਰਹੇ ਨੇ ਉਹ ਕਿ ਜਿਹੜੀਆਂ ਫਾਈਲਾਂ ਇਹਨਾਂ ਕੋਲ ਹੈਗੀਆਂ, ਫਾਈਲ ਕਵਰ ਲੈ ਕੇ ਸਟੇਜ 'ਤੇ ਆ ਕੇ ਵਿਧਾਨ ਸਭਾ ਦੇ ਵਿੱਚ ਦਿਖਾ ਦਿੰਦੇ ਆ।
ਹੂੰ ਹੂੰ
ਮੈਨੂੰ ਨਹੀਂ ਲੱਗਦਾ ਵੀ ਇਹਨਾਂ ਫਾਈਲਾਂ ਵਿੱਚ ਕੁਛ ਹੈਗਾ, ਤੇ ਜੇ ਕੁਛ ਹੈ ਸੀ ਤਾਂ ਤਿੰਨ ਸਾਲ ਹੋ ਚੱਲੇ, ਹੁਣ ਤੱਕ ਇਹਨਾਂ ਨੇ ਕੱਢਿਆ ਕਿਉਂ ਨਹੀਂ?
ਹੂੰ
ਇਹਨਾਂ ਨੇ ਪੂਰੀ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ, ਜੇ ਹੁਣ ਵੀ ਕਰ ਲੈਣ।
ਹੂੰ ਪਰਚਿਆਂ ਦਾ ਵੀ ਕਹਿੰਦੇ ਨੇ, ਕਹਿੰਦੇ ਪਰਚੇ ਬੜੇ ਹਲਕੇ ਦੇ ਅੰਦਰ ਕਰਾਏ, ਡਰਾ ਕੇ ਰੱਖਦੇ ਆ ਲੋਕਾਂ ਨੂੰ।
ਨਹੀਂ, ਇਹਦਾ ਜਵਾਬ ਤੇ ਤੇਈ ਨੂੰ ਮਿਲੇਗਾ ਜੀ।
ਹੂੰ
ਇਸ ਚੀਜ਼ ਦਾ ਜਵਾਬ ਮੈਂ ਆਪਣੇ ਮੂੰਹੋਂ ਕੁਛ ਨਹੀਂ ਕਹਿਣਾ ਚਾਹੁੰਦੀ, ਆਪਣੀ ਸਿਫਤ ਨਹੀਂ ਕਰਨਾ ਚਾਹੁੰਦੀ। ਲੋਕ ਇਸ ਗੱਲ ਦਾ ਜਵਾਬ ਤੇਈ ਤਰੀਕ ਨੂੰ ਇਹਨਾਂ ਨੂੰ ਦੇਣਗੇ।
ਤੁਸੀਂ ਅੱਜ ਵੀ ਉੱਥੇ ਪੁਰਾਣੇ ਹੀ ਘਰ ਦੇ ਵਿੱਚ ਰਹਿ ਰਹੇ ਹੋ, ਇੱਕ ਡਿਪਟੀ ਮੁੱਖ ਮੰਤਰੀ ਦੇ ਧਰਮ ਪਤਨੀ ਹੋ ਤੁਸੀਂ, ਡਿਪਟੀ C M Sukhjinder Randhawa ਰਹਿ ਚੁੱਕੇ ਨੇ, ਹੋਰ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਕਾਂਗਰਸ ਨੇ ਨਵਾਜਿਆ ਉਹਨਾਂ ਨੂੰ। ਆਮ ਤੌਰ ਦੇ ਉੱਤੇ ਕਹਿੰਦੇ ਸਰਪੰਚ ਬਣ ਜੇ ਉਹ ਪਿੰਡ ਛੱਡ ਜਾਂਦਾ ਗਾ, ਐਮ ਐਲ ਏ ਹਲਕਾ ਛੱਡ ਜਾਂਦੇ ਨੇ। ਤੁਹਾਡਾ ਨਹੀਂ ਕਦੇ ਰੰਧਾਵਾ ਸਾਹਿਬ ਨੇ ਨਹੀਂ ਜ਼ਿਕਰ ਕੀਤਾ ਕਿ ਆਪਾਂ ਵੀ, ਜਾਂ ਤੁਸੀਂ ਕਿਹਾ ਹੋਵੇ ਵੀ ਕਦੇ ਚੰਡੀਗੜ੍ਹ 'ਚ ਆ ਕੇ ਰਹੀਏ, ਵੀ ਕਿਉਂ ਆਪਾਂ ਇੱਥੇ ਬੈਠੇ ਹਾਂ ਪਿੰਡ ਦੇ ਵਿੱਚ?
ਨਹੀਂ, ਚੰਡੀਗੜ੍ਹ ਰਹੀਦਾ ਜੀ, ਪਰ ਅਜੇ ਤੱਕ ਆਪਣਾ ਘਰ ਨਹੀਂ ਉੱਥੇ ਬਣਾਇਆ।
ਹੂੰ
ਸਾਡਾ ਘਰ ਇਹੋ ਹੀ ਹੈ ਜੀ, ਜੱਦੀ ਘਰ ਜਿਹੜਾ ਹੈਗਾ।
ਹੂੰ
ਹਾਲਾਂਕਿ ਵਿੱਚੋਂ ਕਈ ਵਾਰ ਬੱਚਿਆਂ ਦਾ ਵੀ ਹੁੰਦਾ ਵੀ ਨਹੀਂ ਡੈਡ ਤੁਸੀਂ ਜਾ ਕੇ ਆਪਣੀ ਜ਼ਮੀਨ 'ਚ ਘਰ ਬਣਾ ਲਓ। ਇਹ ਕਹਿੰਦੇ ਮੈਨੂੰ ਪਰਿਵਾਰ ਨੂੰ ਜਿੱਥੋਂ ਇੱਜ਼ਤ ਮਾਣ ਮਿਲਿਆ ਵੱਡਿਆਂ ਨੂੰ, ਤੇ ਮੈਂ ਉੱਥੇ ਹੀ ਰਹਿਣਾ ਚਾਹੁੰਦਾ। ਇਹਨੂੰ ਬੇਸ਼ੱਕ ਤੁਸੀਂ ਮੋਡੀਫਾਈ ਕਰ ਲਓ, ਪਰ ਮੈਂ ਰਹਿਣਾ ਇੱਥੇ ਹੀ ਹੈ।
ਹੂੰ ਇੱਥੇ ਸਕੂਨ ਮਿਲਦਾ ਜੀ?
ਹਾਂਜੀ ਬਿਲਕੁਲ। ਈਵਨ ਮੇਰਾ ਬੇਟਾ ਵੀ ਇਸ ਗੱਲ ਨਾਲ ਸਹਿਮਤ ਹੈ। ਉਹ ਕਹਿੰਦਾ ਵੀ ਨਹੀਂ, ਅਸੀਂ ਇੱਥੇ ਹੀ, ਜੇ ਇਹਨੂੰ ਕੁਛ ਵੀ ਚੇਂਜਸ ਜੋ ਕਰਨੀ ਹੈ, ਕੋਈ ਰੈਨੋਵੇਸ਼ਨ ਕਰਨੀ ਹੈ ਤਾਂ ਇੱਥੇ ਕਰ ਲਵਾਂਗੇ।
ਹੂੰ ਤੁਹਾਡੇ ਅੰਦਰ ਬੜੀ ਸਾਦਗੀ ਆ, ਤੁਸੀਂ ਬੜੀ ਹਲੀਮੀ ਦੇ ਨਾਲ ਵਿਚਰਦੇ ਹੋ ਹਲਕੇ ਦੇ ਅੰਦਰ। ਮੈਂ ਗੱਲਬਾਤ ਕਰ ਰਿਹਾ ਸੀ ਲੋਕਾਂ ਦੇ ਨਾਲ, ਤੁਹਾਡੇ ਸੁਭਾਅ ਦਾ ਕਿਹਾ ਜਾਂਦਾ ਕਿ ਤੁਸੀਂ ਬੜੇ ਹੀ ਨਰਮ ਠੰਡੇ ਸੁਭਾਅ ਦੇ ਹੋ। ਹਜੇ ਰੰਧਾਵਾ ਸਾਹਿਬ ਜਦੋਂ ਬੋਲਦੇ ਅਗਲਾ ਡਰ ਜਾਂਦਾ ਗਾ, ਥੋੜ੍ਹਾ ਜਿਹਾ ਉਹਨਾਂ ਦੇ ਵਿੱਚ ਝਲਕਦਾ ਗਾ, ਹੈ ਨਾ? ਤਾਂ ਇਹ ਹਲੀਮੀ ਤੇ ਨਹੀਂ ਨਿਮਰਤਾ ਕਿਵੇਂ?
ਵੇਖੋ ਜੀ, ਰੰਧਾਵਾ ਸਾਹਿਬ ਦਾ ਇਹ ਹੈ ਵੀ ਉਹਨਾਂ ਦੇ ਜਿਹੜਾ ਸੱਚ ਹੈ ਉਹ ਅੰਦਰ ਨਹੀਂ ਰੱਖ ਸਕਦੇ ਅਤੇ ਉਹ ਚੀਜ਼ ਨੂੰ ਬਾਹਰ ਬੋਲ ਦਿੰਦੇ ਆ।
ਹੂੰ
ਔਰ ਕੁਛ ਲੋਕ ਦੇ ਜਿਹੜੇ ਸਿਆਣੇ ਨੇ, ਜ਼ਿਆਦਾਤਰ ਲੋਕ ਉਹ ਇਸ ਚੀਜ਼ ਨੂੰ ਸਮਝਦੇ ਆ, ਕਿਉਂਕਿ ਅੱਜ ਦੇ ਨਹੀਂ ਵਿਚਰ ਰਹੇ ਰੰਧਾਵਾ ਪਰਿਵਾਰ ਦੇ ਨਾਲ। ਰੰਧਾਵਾ ਸਾਹਿਬ ਦੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਸੁਭਾਅ ਤੋਂ ਬਹੁਤ ਪਹਿਲਾਂ ਤੋਂ ਵਾਕਿਫ ਹੈ।
ਹੂੰ
ਸੋ ਇਹ ਘਰ ਦੇ ਵਿੱਚ ਜੇ ਹੁਣ ਸਾਡੇ ਬੱਚੇ ਵੀ ਹੋਣਗੇ, ਜੇ ਡੈਡ ਕੁਛ ਉੱਚਾ ਨੀਵਾਂ ਕਹਿ ਦਿੰਦੇ ਆ ਤਾਂ ਬੱਚੇ ਵੀ ਥੋੜ੍ਹੀ ਦੇਰ ਮੂੰਹ ਵੱਟ ਹੀ ਲੈਂਦੇ, ਪਰ ਬਾਅਦ ਦੇ ਵਿੱਚ ਤਾਂ ਸਾਰਾ ਪਰਿਵਾਰ ਤਾਂ ਇੱਕ ਹੀ ਹੁੰਦਾ ਨਾ।
ਹੂੰ
ਸੋ ਸਾਡਾ ਇਹ ਡੇਰਾ ਬਾਬਾ ਨਾਨਕ ਹਲਕਾ ਇੱਕ ਪਰਿਵਾਰ ਹੈ। ਚੰਦ ਲੋਕ ਹੁੰਦੇ ਆ ਜੀ ਜਿਹੜੇ ਪਾਰਟੀ ਨੂੰ ਨੁਕਸਾਨ ਕਰਨ ਦੇ ਲਈ ਜਿਹੜਾ ਜਿਨ੍ਹਾਂ ਦਾ ਮਨ ਹੁੰਦਾ, ਤਾਂ ਉਹ ਜ਼ਰੂਰ ਇੱਥੇ ਉਹੋ ਜਿਹੇ ਟੇਢੇ ਕੰਮ ਲੈ ਕੇ ਆਉਂਦੇ ਆ ਜਿਨ੍ਹਾਂ ਦਾ ਕੋਈ ਹੱਲ ਨਹੀਂ ਹੁੰਦਾ, ਔਰ ਗਲਤ ਕੰਮ ਰੰਧਾਵਾ ਸਾਹਿਬ ਕਰਨਾ ਨਹੀਂ ਚਾਹੁੰਦੇ, ਔਰ ਉਹਨਾਂ ਨੂੰ ਸਪਸ਼ਟ ਦੱਸ ਦਿੰਦੇ ਆ ਵੀ ਇਹ ਕੰਮ ਨਹੀਂ ਹੋਣ ਵਾਲਾ ਹੈਗਾ ਜਾਂ ਇਹ ਮੈਂ ਕਰਨਾ ਨਹੀਂ ਚਾਹੁੰਦਾ।
ਹੂੰ
ਤਾਂ ਇਹ ਕਾਰਨ ਹੈ ਜੀ, ਹੋਰ ਕੋਈ ਗੱਲ ਨਹੀਂ। ਉਹ ਪ੍ਰਚਾਰ ਨੈਗੇਟਿਵ ਜ਼ਿਆਦਾ ਕਰਦੇ ਆ।
ਇੱਕ ਤੁਹਾਡੇ ਤਾਂ ਚੋਣ ਕੰਪੇਨ ਦੇ ਜਿਹੜੇ ਪੋਸਟਰ ਬਣੇ ਹੋਏ ਆ, ਉਹਦੇ ਤੇ ਤੁਹਾਡੀ ਫੋਟੋ ਆ, ਰੰਧਾਵਾ ਸਾਹਿਬ ਦੀ ਫੋਟੋ ਜਾਂ ਤੁਹਾਡੇ ਬੇਟੇ ਦੀ ਫੋਟੋ ਆ, ਉਸ ਨੂੰ ਲੈ ਕੇ ਵੀ ਵਿਰੋਧੀ ਕਹਿੰਦੇ ਕਹਿੰਦੇ ਸੀਨੀਅਰ ਲੀਡਰਸ਼ਿਪ ਦੀ ਰਾਹੁਲ ਗਾਂਧੀ, ਖੜਗੇ ਜੀ, ਰਾਜਾ ਵੜਿੰਗ ਪੰਜਾਬ ਪ੍ਰਧਾਨ ਨੇ, ਕਹਿੰਦੇ ਹੋਰ ਕਿਸੇ ਲੀਡਰ ਦੀ ਇਹਨਾਂ ਨੇ ਫੋਟੋ ਨਹੀਂ ਲਾਈ, ਇਹ ਆਪਣੇ ਆਪ ਨੂੰ ਹੀ ਮੰਨਦੇ ਆ ਸਭ ਤੋਂ ਵੱਡਾ ਮੈਂ ਹੀ ਆ, ਹੋਰ ਕੋਈ ਹੈ ਹੀ ਨਹੀਂ।
ਨਹੀਂ ਜੀ, ਇਹ ਤਾਂ ਜੱਗ ਜ਼ਾਹਿਰ ਹੈ। ਦੇਖੋ, ਜੇ ਟਿਕਟ ਮਿਲੀ ਹੈ ਤਾਂ ਕਾਂਗਰਸ ਹਾਈ ਕਮਾਂਡ ਨੇ ਦਿੱਤੀ ਹੈ ਅਤੇ ਉਹਨਾਂ ਦੀ ਜਿੱਥੇ ਰਿਸਪੈਕਟ ਬਣਦੀ ਪੂਰੀ ਕਰਦੀ ਹੈ, ਸਾਰਾ ਕੁਛ ਉਹਨਾਂ ਦੀ ਬਦੌਲਤ ਹੀ ਹੈ ਜੀ, ਕਾਂਗਰਸ ਪਾਰਟੀ ਦੀ ਬਦੌਲਤ ਹੈ।
ਹੂੰ ਗੁਰਦੀਪ ਰੰਧਾਵਾ ਜੀ ਨੇ ਤਾਂ ਇਹ ਵੀ ਕਹਿਤਾ, ਕਹਿੰਦੇ ਹੰਕਾਰ ਆ, ਹੋਰ ਲੋਕ ਦੇਖ ਲਓ, ਡੇਰਾ ਬਾਬਾ ਨਾਨਕ ਲੋਕ ਜਾਗ ਚੁੱਕੇ ਆ, ਉਹਨਾਂ ਨੂੰ ਪਤਾ ਲੱਗ ਚੁੱਕਿਆ, ਇਹ ਹੰਕਾਰ ਬੋਲਦਾ ਰੰਧਾਵਾ ਸਾਹਿਬ ਦਾ।
ਨਹੀਂ, ਫਿਰ ਇਹ ਹੰਕਾਰ ਤੇ ਇਹਨਾਂ ਨੂੰ ਜਿਹੜੀ ਪਾਰਲੀਮੈਂਟ ਇਲੈਕਸ਼ਨ ਆਈ ਹੈ ਉਹਦਾ ਜੇ ਇਹਨਾਂ ਨੂੰ ਲੱਗਦਾ ਵੀ ਹੰਕਾਰ ਸੀ ਤਾਂ ਉਹਦੇ ਵਿੱਚ ਇਹਨਾਂ ਨੂੰ ਜਵਾਬ ਮਿਲ ਜਾਣਾ ਚਾਹੀਦਾ ਸੀ।
ਹੂੰ ਤੁਹਾਡੇ ਬਾਈ ਦੇ ਵਿਰੋਧੀ ਰਵੀਕਾਂਤ ਸਿੰਘ ਕਾਹਲੋਂ ਅਕਾਲੀ ਦਲ ਤੋਂ ਚੋਣ ਲੜੀ ਸੀ, ਮਹਿਜ ਕੁਝ ਵੋਟਾਂ ਦੇ ਉੱਤੇ ਰਹਿ ਗਏ ਸੀਗੇ, ਹੁਣ ਉਹ ਬੀਜੇਪੀ ਤੋਂ ਉਮੀਦਵਾਰ ਨੇ। ਉਹਨਾਂ ਨੇ ਵੀ ਕੱਲ੍ਹ ਕਿਹਾ ਕਿ ਕੁਛ ਕੰਮ ਨਹੀਂ ਹੋਇਆਗਾ ਪਿਛਲੀ ਸਰਕਾਰ ਦੇ ਵਿੱਚ, ਮੇਰੇ ਪਿਤਾ ਨੇ ਜੋ ਕੰਮ ਕਰਤੇ ਕਰਤੇ, ਅੱਜ ਡੇਰਾ ਬਾਬਾ ਨਾਨਕ ਨੂੰ ਲੋੜ ਆ, ਅਸੀਂ ਕੇਂਦਰ ਤੋਂ ਸਕੀਮਾਂ ਲੈ ਕੇ ਆਵਾਂਗੇ, ਕੇਂਦਰ ਤੋਂ ਕੰਮ ਕਰਵਾ ਕੇ ਦੇਵਾਂਗੇ। ਤੁਸੀਂ ਉਹਨਾਂ ਦੇ ਨਾਲ ਕਿਵੇਂ ਫਾਈਟ ਮੰਨਦੇ ਹੋ?
ਨਹੀਂ ਜੀ, ਉਹਨਾਂ ਦੇ ਨਾਲ ਕੋਈ ਫਾਈਟ ਨਹੀਂ ਹੈ। ਤੁਹਾਨੂੰ ਪਤਾ ਹੈ ਵੀ ਇਹ ਇੱਕ ਪੰਥਕ ਏਰੀਆ ਰਿਹਾ ਔਰ ਉਹ ਅਲਵਿਦਾ ਕਹਿ ਕੇ ਅਕਾਲੀ ਦਲ ਨੂੰ ਅਤੇ ਉਹਨਾਂ ਨੇ ਬੀਜੇਪੀ ਦਾ ਪੱਲਾ ਫੜ ਲਿਆ ਔਰ ਅਕਾਲੀ ਦਲ ਨੇ ਇੱਥੇ ਬਾਈਕਾਟ ਕੀਤਾ ਹੋਇਆ।
ਹੂੰ
ਸੋ ਜਿਹੜੀ ਇੱਕ ਵੱਡੇ ਲੈਵਲ ਦੀ ਪਾਰਟੀ ਹੈਗੀ ਹੈ ਅਤੇ ਲੋਕ ਉਹਦੇ 'ਤੇ ਵਿਸ਼ਵਾਸ ਕਰਦੇ। ਬਾਕੀ ਜਿਹੜੇ ਤਿੰਨ ਸਾਲ ਹੋ ਚੱਲੇ ਆ ਮੌਜੂਦਾ ਸਰਕਾਰ ਦੇ ਜਿਹੜੇ ਕੰਮ ਹੈ ਉਹ ਤਾਂ ਲੋਕਾਂ ਨੇ ਵੇਖ ਲਏ, ਇਹਦਾ ਇਹਦਾ ਜਵਾਬ ਤਾਂ ਉਹਨਾਂ ਨੇ ਦੇਣਾ।
ਤੁਹਾਨੂੰ ਲੱਗਦਾ ਜੇ ਅਕਾਲੀ ਦਲ ਮੈਦਾਨ 'ਚ ਹੁੰਦਾ ਤਾਂ ਇੱਥੇ ਮੁਕਾਬਲਾ ਹੋਰ ਮਜ਼ੇਦਾਰ ਹੋਣਾ ਸੀਗਾ, ਸਵਾਦ ਆਉਂਦਾ ਜਦੋਂ ਵਿਰੋਧੀ ਧਿਰ ਮਜ਼ਬੂਤ ਹੋਵੇ?
ਨਹੀਂ, ਰੰਧਾਵਾ ਸਾਹਿਬ ਤਾਂ ਤੁਹਾਨੂੰ ਪਤਾ ਸਟੇਜਾਂ ਤੋਂ ਕਹਿੰਦੇ ਰਹੇ ਹੈ ਕਿ ਅਕਾਲੀ ਦਲ ਨੂੰ ਸਟੈਂਡ ਰੱਖਣਾ ਚਾਹੀਦਾ, ਪਰ ਪਤਾ ਨਹੀਂ ਕੀ ਉਹਨਾਂ ਦੀਆਂ ਮਜਬੂਰੀਆਂ ਨੇ ਜਿਹਦੇ ਕਰਕੇ ਉਹ ਉਹਨਾਂ ਨੇ ਬਾਈਕਾਟ ਕਰ ਦਿੱਤਾ।
ਹੂੰ
ਹਾਲਾਂਕਿ ਇੱਥੋਂ ਦੇ ਕੈਂਡੀਡੇਟ ਤਾਂ ਵਿਲਿੰਗ ਸੀਗੇ ਇਲੈਕਸ਼ਨ ਲੜਨ ਦੇ ਲਈ।
ਹੂੰ ਤੇ ਤੁਸੀਂ ਕਦੇ ਸੋਚਿਆ ਸੀ ਵੀ ਕਦੇ ਆਹ ਦਿਨ ਵੀ ਆਊਗਾ, ਜਤਿੰਦਰ ਕੌਰ ਰੰਧਾਵਾ ਨੂੰ ਵੀ ਟਿਕਟ ਮਿਲੂਗੀ, ਖੁਦ ਉਹ ਐਮ ਐਲ ਏ ਦੇ ਉਮੀਦਵਾਰ ਹੋਣਗੇ, ਪਿੰਡ ਪਿੰਡ ਜਾ ਕੇ ਪ੍ਰਚਾਰ ਕਰਨਗੇ?
ਨਹੀਂ, ਮੈਂ ਕਦੀ ਸੋਚਿਆ ਨਹੀਂ ਸੀ ਔਰ ਮੇਰਾ ਇੰਟਰਸਟ ਵੀ ਨਹੀਂ ਸੀਗਾ, ਕਿਉਂਕਿ ਮੇਰੀ ਇਹ ਲਾਈਨ ਨਹੀਂ ਹੈਗੀ।
ਹੂੰ ਜੀ।
ਪਰ ਮੈਂ ਹੁਣ ਉਹ ਜਿਹੜਾ ਹੈਗਾ ਪਰਿਵਾਰ ਦੇ ਨਾਲ ਰੰਧਾਵਾ ਸਾਹਿਬ 'ਤੇ ਬੋਝ ਜ਼ਿਆਦਾ ਹੋਣ ਕਰਕੇ ਅਤੇ ਮੇਰਾ ਫਰਜ਼ ਵੀ ਬਣਦਾ, ਕਿਉਂਕਿ ਮੈਂ ਲਾਈਫ ਪਾਰਟਨਰ ਹਾਂ ਉਹਨਾਂ ਦੀ, ਅਤੇ ਮੇਰਾ ਫਰਜ਼ ਬਣਦਾ ਵੀ ਆਪਾਂ ਉਹਨਾਂ ਦੇ ਕੰਮ ਦੇ ਵਿੱਚ ਹੱਥ ਵਟਾਇਆ ਜਾਵੇ।
ਹੂੰ ਹੂੰ ਇੱਕ ਨਾ ਆਮ ਗੱਲ ਕਹੀ ਜਾਂਦੀ ਹੈ ਨਾ, ਜਿਵੇਂ ਕਹਿੰਦੇ ਬੰਦੇ ਦੀ ਕਾਮਯਾਬੀ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ, ਉਹਦੀ ਪਤਨੀ ਹੋ ਸਕਦੀ, ਉਹਦੀ ਭੈਣ ਹੋ ਸਕਦੀ ਆ। ਅੱਜ ਜੇ ਗੱਲ ਕੀਤੀ ਜਾਵੇ, ਜਤਿੰਦਰ ਕੌਰ ਰੰਧਾਵਾ ਅੱਜ ਚੋਣ ਮੈਦਾਨ ਦੇ ਵਿੱਚ ਨਹੀਂ, ਮੈਨੂੰ ਲੱਗਦਾ ਅੱਜ ਉਹਨਾਂ ਦੇ ਪਤੀ ਦਾ ਵੱਡਾ ਹੱਥ ਹੋਊਗਾ ਜੇ ਉਹ ਚੋਣ ਜਿੱਤ ਜਾਂਦੇ ਨੇ, ਹਨਾ। ਤਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਦੇਖ ਰਹੇ ਹਾਂ ਰੰਧਾਵਾ ਸਾਹਿਬ ਵੀ ਪੂਰਾ ਜ਼ੋਰ ਲਾ ਰਹੇ ਨੇ, ਕੰਪੇਨ ਕਰ ਰਹੇ ਨੇ।
ਬਿਲਕੁਲ ਜੀ, ਰੰਧਾਵਾ ਸਾਹਿਬ ਨੂੰ ਇਹਨਾਂ ਦੇ ਕੰਮਾਂ ਦੀ ਬਦੌਲਤ ਹੀ ਜਿਹੜੀ ਇਹ ਟਿਕਟ ਹੈ ਇੱਥੇ ਦਿੱਤੀ ਗਈ ਹੈ, ਨਾ ਕਿ ਪਰਿਵਾਰਵਾਦ ਜਿਹੜਾ ਬਾਕੀ ਪਾਰਟੀਆਂ ਕਹਿ ਰਹੀਆਂ ਕਿ ਪਰਿਵਾਰਵਾਦ ਹੈ, ਪਰਿਵਾਰਵਾਦ ਹੈ।
ਹੂੰ ਇਹ ਬਿਲਕੁਲ, ਇਹ ਤੇ ਬਹੁਤ ਕੱਲ੍ਹ ਵੀ ਉਹਨਾਂ ਨੇ ਇੱਕ ਇਲਜ਼ਾਮ ਚੁੱਕੇ, ਦੋਨਾਂ ਤਿੰਨ ਕੈਂਡੀਡੇਟਾਂ ਨੇ ਕਿਹਾ ਕਿ ਪਰਿਵਾਰਵਾਦ ਆ, ਦੇਖੋ ਇੱਕੋ ਪਰਿਵਾਰ ਦੇ ਵਿੱਚ।
ਹਾਂਜੀ ਹਾਂਜੀ।
ਗੁਰਦੀਪ ਰੰਧਾਵਾ ਤਾਂ ਕਹਿੰਦੇ ਡੇਰਾ ਬਾਬਾ ਨਾਨਕ ਦੇ ਲੋਕ ਐਤਕੀ ਪਰਿਵਾਰਵਾਦ ਨੂੰ ਖਤਮ ਕਰ ਦੇਣਗੇ।
ਨਹੀਂ ਜੀ, ਦੇਖੋ, ਅਸੀਂ ਸਾਡੇ ਵੱਲੋਂ ਕੋਈ ਅਪਲਾਈ ਵੀ ਨਹੀਂ ਕੀਤਾ ਗਿਆ ਈਵਨ ਟਿਕਟ ਦੇ ਲਈ, ਨਾ ਰੰਧਾਵਾ ਸਾਹਿਬ ਨੇ ਗੱਲ ਕੀਤੀ ਹੈ।
ਹੂੰ ਹੂੰ
ਕਾਂਗਰਸ ਹਾਈ ਕਮਾਂਡ ਉਹਨਾਂ ਨੇ ਆਪਣੇ ਲੈਵਲ 'ਤੇ ਜੋ ਸਰਵੇ ਕਰਾਇਆ ਹੋਊਗਾ ਜੀ, ਉਹਨਾਂ ਨੂੰ ਜੋ ਠੀਕ ਲੱਗਿਆ ਉਹਨਾਂ ਨੇ ਕੀਤਾ।
ਤੁਹਾਨੂੰ ਪ- ਕਿਵੇਂ ਪਤਾ ਲੱਗਦਾ? ਰੰਧਾਵਾ ਸਾਹਿਬ ਦੱਸਦੇ ਨੇ ਕਿ ਤੁਹਾਡੀ ਟਿਕਟ ਆ ਗਈ ਜੀ?
ਹਾਂਜੀ, ਬਿਲਕੁਲ, ਇਹਨਾਂ ਨੇ ਮੈਨੂੰ ਦੱਸਿਆ।
ਕਰੀ ਸੀਗੇ ਕਿ ਫੋਨ ਕੀਤਾ
ਨਹੀਂ, ਘਰ ਹੀ ਸੀਗੇ ਜੀ ਉਸ ਟਾਈਮ 'ਤੇ।
ਤੁਸੀਂ ਫਿਰ ਉਦੋਂ? ਮੈਂ ਥੋੜ੍ਹੇ ਨਾ ਭਾਵ ਜਾਣਨਾ ਚਾਹੁੰਦਾ ਗਾ, ਕਿਉਂਕਿ ਬਹੁਤ ਵੱਡੀ ਗੱਲ ਹੁੰਦੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਇੰਨੇ ਲੋਕਾਂ ਦੀ ਨੁਮਾਇੰਦਗੀ ਕਰਨਾ ਨਾ। ਇੱਕ ਨਾਲ ਤੁਰਨਾ ਗੱਲ ਵੱਖਰੀ ਹੈ, ਇੱਕ ਖੁਦ ਆਪਦੇ ਮੋਢਿਆਂ ਦੇ ਉੱਤੇ ਭਾਰ ਚੱਕਣਾ। ਉਦੋਂ ਕਿੱਦਾਂ ਦੇ ਜਜ਼ਬਾਤ ਸੀਗੇ? ਕੀ ਯਾਦ ਕੀਤਾ, ਪਰਮਾਤਮਾ ਦਾ ਸ਼ੁਕਰ ਕੀਤਾ ਜਾਂ ਕੀ ਗੱਲ ਕਹੀ ਰੰਧਾਵਾ ਸਾਹਿਬ ਨੂੰ?
ਨਹੀਂ, ਹਰ ਗੱਲ 'ਚ ਉਹਦਾ ਹੀ ਸ਼ੁਕਰ ਕਰੀਦਾ, ਸਵੇਰੇ ਉੱਠਦੇ ਹੀ ਪਹਿਲਾਂ ਉਹਦਾ ਸ਼ੁਕਰ ਕਰੀਦਾ, ਫਿਰ ਕੋਈ ਕੰਮ ਸ਼ੁਰੂ ਕਰੀਦਾ।
ਹੂੰ ਬੜੀ ਪਵਿੱਤਰ ਧਰਤੀ ਹੈ ਜੀ ਤੁਹਾਡੀ ਡੇਰਾ ਬਾਬਾ ਨਾਨਕ।
ਸੋ ਬਿਲਕੁਲ ਜੀ, ਬਾਬਾ ਨਾਨਕ, ਗੁਰੂ ਨਾਨਕ ਸਾਹਿਬ ਦਾ ਏਰੀਆ ਜਿੱਥੇ ਉਹਨਾਂ 'ਤੇ ਵਿਸ਼ਵਾਸ ਕਰਕੇ ਚੱਲਦੇ ਹਾਂ ਔਰ ਰੱਬ ਦਾ ਭੈ ਖਾਣ ਵਾਲੇ ਲੋਕ ਹਾਂ ਅਸੀਂ।
ਹੂੰ ਹੂੰ ਮੈਮ, ਨਿਤਨੇਮ ਵੀ ਕਰਦੇ ਹੋ?
ਹਾਂਜੀ।
ਦਰਬਾਰ ਸਾਹਿਬ ਜਾਂਦੇ ਹੋ?
ਹਾਂਜੀ, ਜਦੋਂ ਮੌਕਾ ਮਿਲਦਾ ਜ਼ਰੂਰ ਜਾਈਦਾ।
ਤੇ ਜੇ ਮੈਂ ਪੁੱਛਾਂ ਤੁਹਾਨੂੰ ਦਰਬਾਰ ਸਾਹਿਬ ਜਾ ਕੇ ਕਿਸ ਤਰੀਕੇ ਦੀ, ਮੰਨ ਲਓ ਉੱਥੇ ਜਾ ਕੇ ਕਹਿੰਦੇ ਹੁੰਦੇ ਆ ਹਰ ਬੰਦੇ ਦੇ ਆਪੋ ਆਪਣੇ ਭਾਵ ਹੁੰਦੇ ਨੇ ਕਿ ਸਕੂਨ ਮਿਲਦਾ ਕਿਸੇ ਨੂੰ ਜਾ ਕੇ, ਉਹਨੂੰ ਸ਼ਾਂਤੀ ਮਿਲਦੀ ਆ। ਤੁਸੀਂ ਜਦੋਂ ਦਰਬਾਰ ਸਾਹਿਬ ਜਾਂਦੇ ਤਾਂ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ?
ਗੁਰੂ ਰਾਮਦਾਸ ਮਹਾਰਾਜ ਦੀ ਜਦੋਂ ਅੱਖਾਂ ਬੰਦ ਕਰਕੇ ਬੈਠੀਦਾ ਜੀ ਅਤੇ ਉਹਨਾਂ ਦਾ ਧਿਆਨ ਜਦੋਂ ਧਰੀਦਾ ਅਤੇ ਇਹ ਤੁਸੀਂ ਸਮਝ ਸਕਦੇ ਹੋ ਸੁਭਾਵਿਕ ਹੈ ਕਿ ਬਿਲਕੁਲ ਸਕੂਨ ਬਹੁਤ ਮਿਲਦਾ ਹੈ।
ਹੂੰ
ਐਡਾ ਪਵਿੱਤਰ ਸਥਾਨ ਹੈ।
ਹੂੰ ਜੀ। ਅਖੀਰ ਦੇ ਵਿੱਚ ਬਸ ਮੈਂ ਇਹੀ ਜਾਣਨਾ ਚਾਹਾਂਗਾ, ਹੁਣ ਹਲਕੇ ਦੇ ਵਿੱਚ ਜਦੋਂ ਜਾਂਦੇ ਹੋ, ਪਿੰਡ ਪਿੰਡ ਜਾ ਰਹੇ ਹੋ, ਘਰ ਘਰ ਜਾ ਰਹੇ ਹੋ, ਮੈਂ ਹੁਣ ਵੀ ਦੇਖ ਰਿਹਾ ਸਵੇਰ ਤੋਂ ਹੀ ਘਰੇ ਲਾਈਨਾਂ ਲੱਗੀਆਂ ਹੋਈਆਂ ਲੋਕਾਂ ਦੀਆਂ, ਮਿਲਣ ਵਾਲਿਆਂ ਦੀਆਂ, ਇੰਨਾ ਅਥਾਹ ਪਿਆਰ ਦੇਖ ਰਹੇ ਹੋ, ਕੀ ਲੱਗਦਾ ਗਾ ਕਿੰਨਾ ਕੁ ਜਿਹੜਾ ਲੋਕ ਭਰੋਸਾ ਜਤਾਉਣਗੇ, ਕਿੰਨੀ ਕੁ ਵੱਡੀ ਲੀਡ ਦੇ ਨਾਲ ਇਸ ਵਾਰ ਫਿਰ ਰੰਧਾਵਾ ਪਰਿਵਾਰ ਆਪਦੀਆਂ ਵਿਧਾਨ ਸਭਾ ਦੀਆਂ ਪੌੜੀਆਂ ਚੜੂਗਾ?
ਦੇਖੋ ਜੀ, ਆਮ ਆਦਮੀ ਪਾਰਟੀ ਨੇ ਜਿਹੜੀ ਪੰਚਾਇਤ ਇਲੈਕਸ਼ਨ ਹੋ ਗਈ, ਉਹਦੇ ਸਤਾਏ ਹੋਏ ਕੁਛ ਲੋਕ ਜਿਨ੍ਹਾਂ ਨੂੰ ਗੁੰਮਰਾਹ ਕੀਤਾ ਗਿਆ, ਔਰ ਉਹਨਾਂ ਨੂੰ ਪਹਿਲਾਂ ਝਾਂਸੇ ਦਿੱਤੇ ਗਏ, ਬਾਅਦ ਵਿੱਚ ਉਹਨਾਂ ਨੂੰ ਉਹ ਸੈਟਿਸਫਾਈ ਨਹੀਂ ਹੋ ਪਾਏ, ਤਾਂ ਆਪ ਮੁਹਾਰੇ ਇੱਕ ਵੱਡੀ ਗਿਣਤੀ ਵਿੱਚ ਉਹ ਲੋਕ ਜਿਹੜੇ ਕਾਂਗਰਸ ਪਾਰਟੀ ਵੱਲ ਵੱਧ ਰਹੇ ਹੈ ਜੀ।
ਹੂੰ ਹੂੰ
ਅਤੇ ਅਕਾਲੀ ਦਲ ਦਾ ਵੀ ਸਾਨੂੰ ਕਾਫੀ ਸਹਿਯੋਗ ਮਿਲ ਰਿਹਾ ਜੀ। ਜਿਹੜੇ ਉੱਧਰੋਂ ਆਏ ਨੇ, ਉਹਨਾਂ ਵਿਚਾਰਿਆਂ ਨੂੰ ਹੁਣ ਸਮਝੋ ਉਹਨਾਂ ਦੇ ਮਹਿਸੂਸ ਕਰ ਰਹੇ ਆ ਵੀ ਉਹਨਾਂ ਦੇ ਸਿਰ 'ਤੇ ਮਾਈ ਬਾਪ ਨਹੀਂ ਹੈਗਾ ਜੀ ਇਸ ਟਾਈਮ 'ਤੇ।
ਮਤਲਬ ਅਕਾਲੀ ਦਲ ਦੇ ਬਾਈਕਾਟ ਦਾ ਤੁਹਾਨੂੰ ਫਾਇਦਾ ਹੋ ਗਿਆ। ਹੂੰ ਮਤਲਬ ਅਕਾਲੀ ਦਲ ਦਾ ਮੈਦਾਨ ਛੱਡਣਾ ਕਾਂਗਰਸ ਨੂੰ ਅੱਜ ਰੰਧਾਵਾ ਪਰਿਵਾਰ ਨੂੰ ਖਾਸ ਤੌਰ ਤੇ ਮੈਨੂੰ ਲੱਗਦਾ ਫਾਇਦਾ ਹੋ ਰਿਹਾ ਹੈਗਾ।
ਹਾਂਜੀ, ਬਿਲਕੁਲ।
ਤਾਂ ਬਿਲਕੁਲ, ਬਹੁਤ ਸ਼ੁਕਰੀਆ ਮੈਮ, ਬਹੁਤ ਧੰਨਵਾਦ ਤੁਸੀਂ ਤੇ ਮੁਬਾਰਕਾਂ ਤੁਹਾਨੂੰ, ਤੁਸੀਂ ਪਹਿਲੀ ਵਾਰ ਚੋਣ ਲੜ ਰਹੇ ਹੋ।
thank you ਜੀ, ਧੰਨਵਾਦ।
ਤੇ ਜਤਿੰਦਰ ਕੌਰ ਰੰਧਾਵਾ, ਸੁਖਜਿੰਦਰ ਰੰਧਾਵਾ ਦੇ ਧਰਮ ਪਤਨੀ ਨੇ ਗੱਲਬਾਤ ਕੀਤੀ ਹੈ। ਪਹਿਲੀ ਵਾਰ ਡੇਰਾ ਬਾਬਾ ਨਾਨਕ ਤੋਂ ਕਾਂਗਰਸ ਪਾਰਟੀ ਦੇ ਵੱਲੋਂ, ਹਾਈ ਕਮਾਂਡ ਦੇ ਵੱਲੋਂ ਭਰੋਸਾ ਜਤਾਇਆ ਗਿਆ, ਟਿਕਟ ਦਿੱਤੀ ਗਈ ਹੈ। ਕੀ ਰੰਧਾਵਾ ਪਰਿਵਾਰ ਆਪਣਾ ਕਿਲ੍ਹਾ ਬਚਾ ਪਾਵੇਗਾ ਜਾਂ ਫਿਰ ਇਸ ਕਿਲ੍ਹੇ ਦੇ ਅੰਦਰ ਸੰਨ੍ਹ ਲੱਗੇਗਾ, ਇਹ ਆਉਣ ਵਾਲੀ ਵੀਹ ਤਰੀਕ ਤੈਅ ਕਰੇਗੀ। ਇਜਾਜ਼ਤ ਦਿਓ, ਧੰਨਵਾਦ।